ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਟਿੱਬੀ ਸਾਹਿਬ ਹੈ, ਜੋ ਕਿ ਸੰਤ ਬਾਬਾ ਨਿਧਾਨ ਸਿੰਘ ਹਜੂਰ ਸਾਹਿਬ ਵਾਲਿਆਂ ਨੇ ਬਣਾਇਆ ਹੈ। ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ ਜੀ, ਉਹਨਾਂ ਨੇ ਬਣਾਇਆ ਹੈ। ਇਹ ਡੇਰਾ ਹੈ। ਇਹ ਜਲੰਧਰ ਤੋਂ ਬਾਹਰ ਸਾਈਡ ਹੈ, ਜਲੰਧਰ ਤੋਂ ਕਾਫੀ ਦੂਰ ਹੈ, ਫਗਵਾੜੇ ਕੋਲ ਹੈ, ਫਗਵਾੜੇ ਦੇ ਲਾਗੇ ਹੈ। ਇਹ ਡੇਰਾ ਬਣਾਇਆ ਹੈ, ਜੋ ਕਿ ਸੰਤਾਂ ਨੇ ਡੇਰਾ ਬਣਾਇਆ ਹੈ। ਆਪ ਦਰਸ਼ਨ ਕਰੋ ਜੀ। ਬਹੁਤ ਹੀ ਪਵਿੱਤਰ ਡੇਰਾ ਹੈ। ਬਹੁਤ ਹੀ ਹਰ ਚੀਜ਼ ਮਿਲਦੀ ਹੈ। ਲੰਗਰ ਪਾਣੀ, ਪਰ ਲੰਗਰ ਪਾਣੀ, ਚਾਹ, ਹਰ ਚੀਜ਼ ਮਿਲਦੀ ਹੈ ਔਰ ਕਮਰੇ ਵੀ ਵਾਧੂ ਹਨ। ਕੋਈ ਵੀ ਯਾਤਰੂ ਪ੍ਰਾਨੀ ਆਵੇ ਇੱਧਰ, ਆਪ ਰਾਤ ਰਹਿ ਸਕਦੇ ਹਾਂ, ਕੋਈ ਵੀ ਦਿੱਕਤ ਨਹੀਂ ਹੈ। ਬਾਬਾ ਜੀ ਦੀ ਕਿਰਪਾ ਹੈ। ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ। ਇਹ ਗੁਰਦੁਆਰਾ ਟਿੱਬੀ ਸਾਹਿਬ ਹੈ। ਆਪ ਦਰਸ਼ਨ ਕਰੋ ਜੀ। ਇਹ ਗੁਰਦੁਆਰਾ ਟਿੱਬੀ ਸਾਹਿਬ ਹੈ। ਆਪ ਦਰਸ਼ਨ ਕਰੋ ਜੀ। ਕਮਰੇ ਵੀ ਬਣੇ ਹਨ, ਬਹੁਤ ਵਧੀਆ ਕਮਰੇ ਹਨ। ਇਹ ਸਾਹਮਣੇ ਜੋ ਗੇਟ ਲੱਗੇ ਹਨ, ਦੋ ਇਹ ਕਮਰੇ ਹਨ। ਆਪਾਂ ਵੀ ਇਹਨਾਂ ਵਿੱਚ ਰਾਤ ਰਹੇ ਸੀਗੇ। ਬਹੁਤ ਹੀ ਏਸੀ ਲੱਗੇ ਹਨ, ਪੱਖੇ ਲੱਗੇ ਹਨ, ਬਾਥਰੂਮ, ਲੈਟਰਿਨ ਬਾਥਰੂਮ ਸਾਰਾ ਕੁਝ ਵਿੱਚੇ ਹੈ। ਕੋਈ ਵੀ ਦਿੱਕਤ ਨਹੀਂ ਹੈ। ਇਹ ਬਾਬਾ ਜੀ ਦੇ ਕਮਰੇ ਹਨ ਇੱਧਰ। ਆਪ ਦਰਸ਼ਨ ਕਰ ਸਕਦੇ ਹੋ। ਕਦੇ ਵੀ ਆਓ, ਰਾਤ ਆਓ, ਦਿਨੇ ਆਓ, ਕੋਈ ਦਿੱਕਤ ਨਹੀਂ ਹੈ। ਹਰ ਚੀਜ਼, ਲੰਗਰ ਪਾਣੀ ਦਾ ਸੁਵਿਧਾ ਪੂਰਾ ਹੈ। ਆਪ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।